ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਯੋਗੀਆਂ ਨੇ, ਸੰਤਾਂ ਨੇ, ਫਕੀਰ ਲੋਕਾਂ ਨੇ ਜਦੋਂ ਉਸ ਨਜ਼ਾਰੇ ਨੂੰ ਦੇਖਿਆ ਕਿ ਅੰਦਰ ਕੀ ਹੈ ਬਾਬਾ ਜੀ, ਤਾਂ ਮਹਾਯੋਗੀ ਗੁਰੂ ਗੋਰਖਨਾਥ ਨੇ ਵੀ ਫਰਮਾਇਆ ਕਿ ਤੁਹਾਡੇ ਅੰਦਰ ਹੀ ਇੱਕ ਇਹੋ ਜਿਹੀ ਤਾਕਤ ਹੈ ਜੋ ਕਿਸੇ ਵੀ ਟੀਚਰ ਤੋਂ, ਅਧਿਆਪਕ ਤੋਂ ਪੁਰਾਣੀ ਹੈ, ਜੋ ਕਿਸੇ ਵੀ ਟੈਕਨੀਕ ਤੋਂ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਹੈ। ਇਹ ਉਹ ਤਾਕਤ ਹੈ ਜੋ ਤੁਹਾਨੂੰ ਨਾ ਕਦੇ ਸਿਖਾਈ ਗਈ ਤੇ ਨਾ ਹੀ ਪੂਰੀ ਤਰ੍ਹਾਂ ਸਮਝਾਈ ਗਈ ਬਾਬਾ ਜੀ। ਯੋਗੀਆਂ ਫਰਮਾਇਆ, ਕਦੇ ਕਿਸੇ ਕਿਤਾਬ ਵਿੱਚ ਇਹਦਾ ਪੂਰਾ ਜ਼ਿਕਰ ਨਹੀਂ ਮਿਲਿਆ, ਕਦੇ ਕਿਸੇ ਸਕੂਲ ਵਿੱਚ ਇਹਦਾ ਪਾਠ ਨਹੀਂ ਪੜ੍ਹਾਇਆ ਗਿਆ। ਸ਼ਾਇਦ ਇਸ ਲਈ ਨਹੀਂ ਕਿ ਇਹ ਕੋਈ ਰਾਜ ਸੀ, ਬਲਕਿ ਇਸ ਲਈ ਕਿ ਇਹ ਬਹੁਤ ਜ਼ਿਆਦਾ ਤੁਹਾਡਾ ਆਪਣਾ ਸੀ ਬਾਬਾ ਜੀ। ਇੰਨਾ ਆਪਣਾ ਕਿ ਕਿਸੇ ਹੋਰ ਦੇ ਸ਼ਬਦਾਂ ਵਿੱਚ ਇਹ ਸੀਮਿਤ ਨਹੀਂ ਹੋ ਸਕਦਾ, ਕਿਸੇ ਹੋਰ ਦੇ ਸ਼ਬਦਾਂ ਨਾਲ ਤੁਹਾਨੂੰ ਸਮਝ ਨਹੀਂ ਆ ਸਕਦਾ। ਇਨਸਾਨ ਜ਼ਿੰਦਗੀ ਭਰ ਕੀ ਕਰਦਾ? ਬਾਹਰ ਦੇਖਦਾ ਹੈ, ਟੀਚਰਾਂ ਵੱਲ, ਕੋਚਾਂ ਵੱਲ ਜਾਂ ਹੋਰ ਲੋਕਾਂ ਵੱਲ, ਜਿਵੇਂ ਜਵਾਬ ਹਮੇਸ਼ਾ ਕਿਤੇ ਬਾਹਰ ਹੁੰਦਾ। ਪਰ ਕੀ ਕਦੇ ਤੁਹਾਨੂੰ ਇਹ ਅਹਿਸਾਸ ਹੋਇਆ ਕਿ ਇਹ ਜਿਸ ਤਾਕਤ ਨੂੰ ਤੁਸੀਂ ਲੱਭ ਰਹੇ ਹੋ, ਇਹ ਯੋਗੀਆਂ ਨੇ ਫਰਮਾਇਆ ਉਹ ਤਾਂ ਪਹਿਲੇ ਦਿਨ ਤੋਂ ਹੀ ਤੁਹਾਡੇ ਨਾਲ ਹੀ ਚੱਲ ਰਹੀ ਸੀ। ਤੁਹਾਨੂੰ ਦੱਸਿਆ ਗਿਆ ਕਿ ਬਾਹਰ ਜਾਓ, ਕੁਝ ਸਿੱਖੋ, ਕੁਝ ਬਣੋ, ਪਰ ਸ਼ਾਇਦ ਸੱਚਾਈ ਇਹ ਸੀ ਕਿ ਅੰਦਰ ਜਾਓ, ਯਾਦ ਕਰੋ, ਜਾਗੋ, ਕਿਉਂਕਿ ਹੋ ਸਕਦਾ ਹੈ ਜੋ ਕੁਝ ਵੀ ਤੁਹਾਨੂੰ ਆਪਣੀ ਸਮਰੱਥਾ, ਆਪਣੀ ਪਛਾਣ ਬਾਰੇ ਦੱਸਿਆ ਗਿਆ ਹੈ, ਉਹ ਸਭ ਕੁਝ ਅਧੂਰਾ ਹੈ ਬਾਬਾ ਜੀ। ਸ਼ਾਇਦ ਝੂਠ ਨਹੀਂ, ਪਰ ਅਧੂਰਾ। ਤੇ ਅਧੂਰੀਆਂ ਕਹਾਣੀਆਂ ਜਦ ਸੱਚ ਮੰਨੀਆਂ ਜਾਂਦੀਆਂ ਨੇ ਤਾਂ ਇਨਸਾਨ ਆਪਣੀ ਪੂਰੀ ਤਾਕਤ ਨੂੰ ਭੁੱਲਣ ਲੱਗਦਾ ਬਾਬਾ ਜੀ। ਅੱਜ ਜੋ ਅਸੀਂ ਤੁਹਾਡੇ ਨਾਲ ਵੰਡਣ ਵਾਲੇ ਹਾਂ, ਇਸ ਯਾਤਰਾ ਤੇ ਜਿੱਥੇ ਆਪਾਂ ਚੱਲਣ ਵਾਲੇ ਹਾਂ, ਉਹ ਕੋਈ ਨਵੀਂ ਜਾਣਕਾਰੀ ਨਹੀਂ ਹੈ, ਬਲਕਿ ਇੱਕ ਬਹੁਤ ਪੁਰਾਣੀ ਯਾਦ ਹੈ। ਇੱਕ ਇਹੋ ਜਿਹਾ ਅਨੁਭਵ ਜੋ ਤੁਹਾਡੇ ਅੰਦਰ ਗਹਿਰਾਈ ਵਿੱਚ ਦੱਬਿਆ ਹੋਇਆ ਹੈ। ਤੇ ਜੇਕਰ ਤੁਸੀਂ ਅੱਜ ਥੋੜ੍ਹੀ ਦੇਰ ਲਈ ਆਪਣੇ ਤਰਕ ਨੂੰ, ਆਪਣੇ ਡਰ ਨੂੰ, ਆਪਣੇ ਸਵਾਲਾਂ ਨੂੰ ਇੱਕ ਪਾਸੇ ਰੱਖ ਸਕੋ, ਤਾਂ ਹੋ ਸਕਦਾ ਤੁਹਾਨੂੰ ਆਪਣੀ ਹੀ ਇੱਕ ਝਲਕ ਮਿਲ ਜਾਏ ਬਾਬਾ ਜੀ, ਜੋ ਹੁਣ ਤੱਕ ਕਿਤੇ ਲੁਕੀ ਹੋਈ ਸੀ। ਸੋ ਜ਼ਰਾ ਗੌਰ ਕਰਨਾ ਕਿ ਇੱਕ ਸ਼ੀਸ਼ਾ ਹੈ, ਉਸ ਸ਼ੀਸ਼ੇ ਵਿੱਚ ਜੋ ਤੁਸੀਂ ਵੇਖਣ ਵਾਲੇ ਹੋ ਨਾ, ਅੱਜ ਦੀ ਜੋ ਇਹ ਯਾਤਰਾ ਹੈ, ਉਹ ਕਿਸੇ ਹੋਰ ਦੀ ਛਵੀ ਨਹੀਂ ਹੈ, ਤੁਹਾਡਾ ਸਭ ਤੋਂ ਸੱਚਾ ਰੂਪ ਹੋਵੇਗਾ। ਕਦੇ ਕਦਾਈ ਅਜਿਹਾ ਕਿਉਂ ਲੱਗਦਾ ਕਿ ਸਭ ਕੁਝ ਹੁੰਦੇ ਹੋਏ ਵੀ ਅੰਦਰ ਕੁਝ ਅਧੂਰਾ ਰਹਿ ਜਾਂਦਾ ਬਾਬਾ ਜੀ? ਇੱਕ ਅਜੀਬ ਜਿਹਾ ਖਾਲੀਪਣ ਜੋ ਕਿਸੇ ਨੂੰ ਸਮਝਾਉਣ ਵਿੱਚ ਵੀ ਮੁਸ਼ਕਲ ਹੈ। ਤੁਸੀਂ ਤੁਹਾਡੇ ਅੰਦਰ ਖਾਲੀ, ਤੁਸੀਂ ਕਿਸੇ ਨੂੰ ਸਮਝਾ ਨਹੀਂ ਸਕਦੇ ਹੋ।
ਤੁਸੀਂ ਹਰ ਦਿਨ ਜਾਗਦੇ ਹੋ, ਜ਼ਿੰਮੇਵਾਰੀਆਂ ਨਿਭਾਉਂਦੇ ਹੋ, ਲੋਕਾਂ ਨਾਲ ਹੱਸ ਕੇ ਮਿਲਦੇ ਹੋ ਤੇ ਫਿਰ ਵੀ ਅੰਦਰੋਂ ਕਿਤੇ ਕੁਝ ਚੁੱਪਚਾਪ ਥੰਮਿਆ ਹੋਇਆ ਰਹਿੰਦਾ ਬਾਬਾ ਜੀ। ਉਹ ਕੰਮ ਜੋ ਕਦੇ ਜਨੂੰਨ ਲੱਗਦਾ ਸੀ, ਹੁਣ ਬਸ ਇੱਕ ਆਦਤ ਜਿਹੀ ਬਣ ਚੁੱਕਿਆ ਹੈ। ਉਹ ਜ਼ਿੰਦਗੀ ਜੋ ਕਦੇ ਸੁਪਨਾ ਸੀ, ਹੁਣ ਇੱਕ ਦਿਨਚਰਿਆ ਹੈ ਜਿਸ ਵਿੱਚ ਉਤਸ਼ਾਹ ਦੀ ਜਗ੍ਹਾ ਸਿਰਫ ਥਕਾਵਟ ਰਹਿ ਗਈ ਹੈ। ਸਮਾਜ ਨੇ ਤੁਹਾਡੇ ਲਈ ਪਹਿਲਾਂ ਹੀ ਤੈਅ ਕਰ ਦਿੱਤਾ ਸੀ ਕਦੋਂ ਸਿੱਖਣਾ ਹੈ, ਕੀ ਪਾਣਾ ਹੈ, ਕਿਸ ਉਮਰ ਵਿੱਚ ਕੀ ਹਾਸਲ ਕਰਨਾ ਹੈ ਤੇ ਕਿਹੜੇ ਮਾਪਦੰਡਾਂ ਉੱਤੇ ਸਫਲ ਕਹਿਲਾਉਣਾ ਹੈ। ਦੁਨੀਆ ਦੇ ਤਰੀਕੇ ਨਾਲ ਹੀ ਬੰਦਾ ਸਲਫ ਸਫਲ ਗਿਣਿਆ ਜਾਂਦਾ ਨਾ ਬਾਬਾ ਜੀ, ਕਿ ਉਹਦੇ ਕੋਲ ਆਹ ਹੈ ਜੀ, ਉਹਦੇ ਕੋਲ ਆਹ ਹੈ ਜੀ, ਉਹਦੇ ਕੋਲ ਆਹ ਹੈ, ਉਹ ਬੜਾ ਸਫਲ ਹੈ। ਭਾਵੇਂ ਅੰਦਰੋਂ ਉਹਦਾ ਮਲੀਆ ਮੇਟ ਹੀ ਹੋ ਗਿਆ ਹੋਵੇ, ਅੰਦਰੋਂ ਖਤਮ ਹੀ ਹੋ ਗਿਆ ਹੋਵੇ ਕੰਮ, ਪਰ ਉਹ ਸਫਲ ਹੈ। ਪਰ ਇਸ ਪੂਰੀ ਪ੍ਰਕਿਰਿਆ ਵਿੱਚ ਤੁਹਾਡੇ ਤੋਂ ਇੱਕ ਸਵਾਲ ਨਹੀਂ ਪੁੱਛਿਆ ਗਿਆ ਕਦੇ ਕਿ ਤੁਸੀਂ ਕੌਣ ਹੋ ਤੇ ਤੁਸੀਂ ਕੀ ਚਾਹੁੰਦੇ ਹੋ। ਬਚਪਨ ਤੋਂ ਸਾਨੂੰ ਸਿਖਾਇਆ ਗਿਆ ਕਿ ਚੰਗੇ ਬਣੋ। ਚੰਗੇ ਕਿੱਦਾਂ ਬਣਿਆ ਜਾਂਦਾ? ਬੰਦਾ ਕਹਿੰਦਾ ਦੂਜਿਆਂ ਨੂੰ ਖੁਸ਼ ਰੱਖੋ, ਕਿਸੇ ਨੂੰ ਨਿਰਾਸ਼ ਨਾ ਕਰੋ। ਪਰ ਕਦੇ ਨਹੀਂ ਸਿਖਾਇਆ ਗਿਆ ਕਿ ਆਪਣੇ ਮਨ ਦੀ ਵੀ ਸੁਣੋ ਭਾਈ। ਤੁਹਾਡੇ ਵਿਚਾਰ, ਤੁਹਾਡਾ ਦਿਲ, ਤੁਹਾਡੇ ਡਰ, ਤੁਹਾਡੇ ਸੁਪਨੇ, ਕੀ ਉਹ ਤੁਹਾਡੇ ਨੇ ਜਾਂ ਕਿ ਉਹ ਬਸ ਕਿਸੇ ਹੋਰ ਦੇ ਡਿਜ਼ਾਈਨ ਕੀਤੇ ਹੋਏ ਨਕਸ਼ੇ ਦਾ ਹਿੱਸਾ ਬਣ ਗਏ? ਬਾਬਾ ਜੀ, ਜ਼ਰਾ ਗੌਰ ਕਰਨਾ। ਜ਼ਿੰਦਗੀ ਤੁਹਾਡੀ ਹੈ ਤੇ ਤੁਹਾਡੇ ਸੁਪਨੇ ਡਿਜ਼ਾਈਨ ਕੋਈ ਹੋਰ ਕਰ ਰਿਹਾ। ਕਦੇ ਇਕੱਲੇ ਵਿੱਚ ਬੈਠ ਕੇ ਜਦੋਂ ਤੁਸੀਂ ਖੁਦ ਨੂੰ ਪੁੱਛਦੇ ਹੋ ਕਿ ਮੈਂ ਉਹ ਹਾਂ ਜੋ ਮੈਂ ਸੱਚ ਵਿੱਚ ਹਾਂ, ਤਾਂ ਅੰਦਰੋਂ ਆਵਾਜ਼ ਆਉਂਦੀ ਹੈ, ਸ਼ਾਇਦ ਨਹੀਂ। ਇਹ ਯੋਗੀਆਂ ਫਰਮਾਇਆ ਹੈ। ਤੇ ਇੱਥੇ ਹੀ ਜੋ ਹੈ, ਇਹ ਜਦੋਂ ਜਵਾਬ ਆਉਂਦਾ ਨਾ ਕਿ ਸ਼ਾਇਦ ਨਹੀਂ, ਇੱਥੋਂ ਹੀ ਬਾਬਾ ਜੀ ਜਾਗ੍ਰਿਤੀ ਦੀ ਸ਼ੁਰੂਆਤ ਹੁੰਦੀ ਹੈ। ਜਦੋਂ ਤੁਸੀਂ ਪਹਿਲੀ ਵਾਰ ਇਸ ਸੱਚਾਈ ਨਾਲ ਟਕਰਾਉਂਦੇ ਹੋ ਕਿ ਤੁਸੀਂ ਜਿੰਨੀ ਮਿਹਨਤ ਕੀਤੀ ਸੀ, ਉਹ ਕਿਸੇ ਹੋਰ ਦੀ ਮੰਜ਼ਿਲ ਤੱਕ ਪਹੁੰਚਣ ਲਈ ਸੀ ਬਾਬਾ ਜੀ, ਕਿਸੇ ਹੋਰ ਨੇ ਉਹ ਰਸਤਾ ਤੈਅ ਕਰਵਾ ਦਿੱਤਾ, ਤੇ ਹੁਣ ਵਕਤ ਹੈ ਉਸ ਨਕਸ਼ੇ ਨੂੰ ਸਾੜਨ ਦਾ ਤੇ ਆਪਣੀ ਰੂਹ ਤੋਂ ਇੱਕ ਨਵਾਂ ਰਸਤਾ ਬਣਾਉਣ ਦਾ। ਕਿਉਂਕਿ ਜਦੋਂ ਤੱਕ ਤੁਸੀਂ ਦੂਜਿਆਂ ਦੀਆਂ ਆਵਾਜ਼ਾਂ ਵਿੱਚ ਗਵਾਚੇ ਰਹੋਗੇ, ਉਦੋਂ ਤੱਕ ਆਪਣੀ ਸੱਚੀ ਆਵਾਜ਼ ਕਦੇ ਨਹੀਂ ਸੁਣ ਪਾਓਗੇ। ਜਦੋਂ ਆਧੁਨਿਕ ਦੁਨੀਆ ਚੀਕਦੀ ਹੈ ਨਾ, ਤੇਜ਼ ਚੱਲੋ, ਜ਼ਿਆਦਾ ਬਣੋ ਤੇ ਕੁਛ ਨਵਾਂ ਕਰੋ, ਤਾਂ ਜਿਹੜਾ ਪੁਰਾਣਾ ਗਿਆਨ ਇੱਕ ਹੌਲੀ ਜਿਹੀ ਫੁਸਫੁਸਾਹਟ ਵਿੱਚ ਕਹਿੰਦਾ ਹੈ, ਸ਼ਾਂਤ ਹੋ ਜਾਓ ਤੇ ਯਾਦ ਕਰੋ, ਯਾਦ ਕਰੋ ਉਸ ਉਹ ਸਭ ਤੋਂ ਵੱਡੀ ਅਸੀਮ ਤਾਕਤ ਨੂੰ। ਹਾਂ, ਯਾਦ ਕਰੋ, ਕਿਉਂਕਿ ਤੁਹਾਨੂੰ ਹੋਰ ਕੁਝ ਬਣਨ ਦੀ ਲੋੜ ਨਹੀਂ ਹੈ ਬਾਬਾ ਜੀ। ਤੁਹਾਨੂੰ ਸਿਰਫ ਉਹ ਯਾਦ ਕਰਨ ਦੀ ਲੋੜ ਹੈ ਜੋ ਤੁਸੀਂ ਪਹਿਲਾਂ ਤੋਂ ਹੀ ਹੋ। ਹਜ਼ਾਰਾਂ ਸਾਲ ਪਹਿਲਾਂ ਜਦੋਂ ਕੋਈ ਟੈਕਨੋਲੋਜੀ ਹੈ ਨਹੀਂ ਸੀ, ਕੋਈ ਮਾਈਕ੍ਰੋਫੋਨ ਨਹੀਂ, ਤਾਂ ਵੀ ਕੁਝ ਲੋਕ ਸਨ ਜੋ ਆਪਣੇ ਅੰਦਰ ਉਤਰ ਕੇ ਬ੍ਰਹਮਾਂਡ ਨਾਲ ਗੱਲਬਾਤ ਕਰ ਲੈਂਦੇ ਸੀ ਬਾਬਾ ਜੀ। ਗੁਰੂਆਂ ਨੇ ਕੀ ਫਰਮਾਇਆ? ਜੋ ਬ੍ਰਹਮੰਡੇ ਸੋਈ ਪਿੰਡੇ। ਉਹ ਕਿਉਂ? ਕਿਉਂਕਿ ਆਪਣੇ ਅੰਦਰ ਉਹ ਬ੍ਰਹਮਾਂਡ ਨੂੰ ਦੇਖ ਕੇ ਉਹਨਾਂ ਗੱਲਬਾਤ ਕਰ ਲੈਂਦੇ ਸੀ।
ਉਹ ਸਧਾਰਨ ਲੋਕ ਨਹੀਂ ਸਨ ਬਾਬਾ ਜੀ, ਉਹ ਰਿਸ਼ੀ ਸਨ, ਯੋਗੀ ਸਨ, ਸਾਧਕ ਸਨ, ਗੁਰੂ ਰਹਿਬਰ ਸਨ, ਫਕੀਰ ਸਨ। ਉਹਨਾਂ ਕੋਲ ਨਾ ਕਿਤਾਬਾਂ ਸੀ, ਨਾ ਕੋਈ ਕੋਚਿੰਗ ਕਲਾਸਾਂ, ਫਿਰ ਵੀ ਉਹਨਾਂ ਦੀ ਚੇਤਨਾ ਇੰਨੀ ਸਪਸ਼ਟ ਸੀ ਕਿ ਉਹ ਮੌਨ ਵਿੱਚ ਹੀ ਸੱਚ ਨੂੰ ਸੁਣ ਸਕਦੇ ਸਨ ਬਾਬਾ ਜੀ। ਵੇਦ, ਉਪਨਿਸ਼ਦ, ਯੋਗ ਸੂਤਰ, ਇਹ ਸਾਰੇ ਬਾਰ-ਬਾਰ ਇੱਕ ਹੀ ਗੱਲ ਕਹਿੰਦੇ ਨੇ ਕਿ ਸਰੀਰ ਸਿਰਫ ਇੱਕ ਆਵਰਣ ਹੈ, ਤੁਹਾਡੀ ਰੂਹ ਹੀ ਤੁਹਾਡੀ ਅਸਲੀ ਤਾਕਤ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਸਾਹਿਬ ਕਹਿੰਦੇ ਨੇ, ਮਨ ਦੇ ਹਾਰੇ ਹਾਰ ਹੈ ਤੇ ਮਨ ਦੇ ਜਿੱਤੇ ਜਿੱਤ, ਮਨ ਹੀ ਦੇਵਤਾ ਮਨ ਹੀ ਪਾਪੀ ਮਨ ਹੀ ਕਾ ਮੀਤ। ਅੱਜ ਆਧੁਨਿਕ ਵਿਗਿਆਨ ਵੀ ਇਹੀ ਗੱਲ ਕਹਿਣ ਲੱਗਾ ਹੈ। ਕੁਆਂਟਮ ਫਿਜ਼ਿਕਸ ਹੁਣ ਇਹ ਸਵੀਕਾਰ ਕਰ ਰਹੀ ਹੈ ਕਿ ਹਰ ਵਸਤੂ, ਹਰ ਵਿਚਾਰ, ਹਰ ਭਾਵਨਾ ਕੰਪਨ ਹੈ। ਕੰਪਨ। ਤੁਸੀਂ ਪਦਾਰਥ ਨਹੀਂ ਹੋ, ਤੁਸੀਂ ਊਰਜਾ ਹੋ, ਐਨਰਜੀ ਹੋ। ਤੇ ਜਦੋਂ ਤੁਸੀਂ ਊਰਜਾ ਨੂੰ ਪਹਿਚਾਣਦੇ ਹੋ ਤਾਂ ਤੁਸੀਂ ਸਿਰਫ ਉਸੇ ਸੱਚਾਈ ਨਾਲ ਜੁੜ ਜਾਂਦੇ ਹੋ ਬਾਬਾ ਜੀ, ਜੋ ਤੁਹਾਡੀ ਚੇਤਨਾ ਦਾ ਮੂਲ ਹੈ, ਜੋ ਜੜ੍ਹ ਹੈ। ਹੀਲਿੰਗ, ਟਰਾਂਸਫੋਰਮੇਸ਼ਨਸ, ਤਾਕਤ, ਇਹ ਸਭ ਤੁਹਾਡੇ ਅੰਦਰ ਹੀ ਹੈ ਬਾਬਾ ਜੀ। ਤੁਸੀਂ ਦੇਖੋ, ਕੋਈ ਸਾਨੂੰ ਸਾਡੇ ਤੋਂ ਅਲੱਗ ਹੋ ਗਿਆ ਜਾਂ ਸਾਡਾ ਕੋਈ ਪਾਰਟ ਜਿਹੜਾ ਹੈ ਖਰਾਬ ਹੋ ਗਿਆ ਤਾਂ ਇਨਸਾਨ ਨੂੰ ਹੀਲਿੰਗ ਹੋ ਜਾਂਦੀ। ਕਿੱਥੋਂ ਹੁੰਦੀ? ਅੰਦਰੋਂ ਹੀ ਤਾਕਤ ਪੈਦਾ ਹੁੰਦੀ ਹੈ। ਟਰਾਂਸਫੋਰਮੇਸ਼ਨਸ ਕਾਹਦੇ ਨਾਲ ਹੁੰਦੀਆਂ? ਅੰਦਰੋਂ ਹੁੰਦੀਆਂ, ਤੁਹਾਡੇ ਅੰਦਰ ਹੈ ਉਹ ਸਾਰਾ ਕੁਝ। ਪਰ ਇਹ ਉਦੋਂ ਹੀ ਪ੍ਰਗਟ ਹੁੰਦਾ ਹੈ ਜਦੋਂ ਤੁਸੀਂ ਭੀੜ ਤੋਂ ਬਾਹਰ ਨਿਕਲਦੇ ਹੋ ਤੇ ਆਪਣੇ ਅੰਦਰ ਦੀ ਯਾਤਰਾ ਸ਼ੁਰੂ ਕਰਦੇ ਹੋ। ਫਕੀਰਾਂ ਦੀ ਗੱਲ ਕਰ ਲਓ, ਬਾਬਾ ਬੁੱਲ੍ਹੇ ਸ਼ਾਹ, ਉਹਨਾਂ ਫਰਮਾਇਆ, ਸ਼ਾਹ ਇਨਾਇਤ ਸਾਹਿਬ ਨੇ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਣਾ ਉੱਥੇ ਲਾਉਣਾ, ਆਪਣੇ ਅੰਦਰ ਨੂੰ ਚੱਲ। ਸਾਈਂ ਲੋਕਾਂ ਸਾਈਂ ਫਰਮਾਉਂਦੇ ਹੁੰਦੇ ਸਨ, ਜਬ ਤੱਕ ਖੁਦੀ ਨਹੀਂ ਮਿਟਦੀ ਖੁਦਾ ਨਹੀਂ ਮਿਲਤਾ। ਕਿਉਂ? ਖੁਦੀ ਅੰਦਰ ਚੱਲ, ਅੰਦਰ ਵੱਲ ਨੂੰ ਚੱਲ, ਬਾਹਰੋਂ ਮਿਟਾ ਕੇ ਅੰਦਰ ਨੂੰ ਚੱਲ। ਕਿਉਂ? ਸਾਰੀਆਂ ਤਾਕਤਾਂ ਅੰਦਰ ਬੈਠੀਆਂ। ਹੁਣ ਵਕਤ ਹੈ ਉਹਨਾਂ ਆਵਾਜ਼ਾਂ ਨੂੰ ਭੁੱਲਣ ਦਾ ਜੋ ਕਹਿੰਦੀਆਂ ਨੇ ਕਿ ਤੁਸੀਂ ਕਮਜ਼ੋਰ ਹੋ, ਅਧੂਰੇ ਹੋ, ਤੇ ਫਿਰ ਯਾਦ ਕਰਨ ਦਾ ਕਿ ਤੁਸੀਂ ਸੰਪੂਰਨ ਹੋ ਤੇ ਹਮੇਸ਼ਾ ਤੋਂ ਰਹੇ ਹੋ। ਦੁਨੀਆ ਵਿੱਚ ਅੱਠ ਅਰਬ ਲੋਕ ਨੇ ਬਾਬਾ ਜੀ, ਪਰ ਉਹਨਾਂ ਵਿੱਚ ਕੋਈ ਵੀ ਤੁਹਾਡੇ ਵਰਗਾ ਨਹੀਂ ਹੈ। ਤੁਸੀਂ ਇਕੱਲੇ ਹੋ, ਇੱਕ ਅਨੋਖਾ ਕੰਪਨ, ਇੱਕ ਵਿਸ਼ੇਸ਼ ਸੁਰ, ਤੁਹਾਡੇ ਵਰਗਾ ਨਾ ਕੋਈ ਪਹਿਲਾਂ ਸੀ ਨਾ ਹੋਵੇਗਾ। ਤੁਹਾਡੀ ਮੌਜੂਦਗੀ ਆਪਣੇ ਆਪ ਵਿੱਚ ਇੱਕ ਤੋਹਫਾ ਹੈ, ਗਿਫਟ ਹੈ, ਬ੍ਰਹਮੰਡ ਦੀ ਇੱਕ ਵਿਸ਼ੇਸ਼ ਧੁਨੀ ਪੁੰਜ ਹੈ। ਪਰ ਕਦੋਂ ਤੋਂ ਤੁਸੀਂ ਦੂਜਿਆਂ ਦੀ ਧੁਨ ਉੱਤੇ ਚੱਲਣ ਲੱਗੇ ਹੋ? ਕਦੋਂ ਤੋਂ ਤੁਸੀਂ ਆਪਣੀ ਆਵਾਜ਼ ਨੂੰ ਦਬਾ ਦਿੱਤਾ ਹੈ ਕਿਸੇ ਹੋਰ ਦੀ ਸਵੀਕ੍ਰਿਤੀ ਦੇ ਬਦਲੇ? ਚਾਹੇ ਉਹ ਕੋਈ ਵੀ ਹੈ, ਤੁਹਾਡਾ ਆਪਣਾ ਵੀ ਹੈ, ਤੁਹਾਡਾ ਬੇਗਾਨਾ ਕੋਈ ਵੀ ਹੈ, ਉਹਨਾਂ ਦੇ ਕਹੇ ਤੇ ਤੁਹਾਡੀ ਸੋਚ, ਤੁਹਾਡੇ ਫੈਸਲੇ, ਤੁਹਾਡਾ ਆਤਮ ਮੁੱਲ, ਇਹ ਸਭ ਹੌਲੀ ਹੌਲੀ ਦੂਜਿਆਂ ਦੇ ਵਿਵਹਾਰ ਨਾਲ ਬਣਦੇ ਚਲੇ ਗਏ ਬਾਬਾ ਜੀ।
ਔਰ ਇਹ ਗੱਲ ਯਾਦ ਰੱਖਣਾ, ਰਾਏ ਦੇਣ ਵਾਲੇ ਉਦੋਂ ਹੀ ਕਹਿਣਗੇ ਜੇ ਉਹਨਾਂ ਦੀ ਰਾਏ ਸਫਲ ਹੋ ਗਈ, ਤੁਸੀਂ ਸਫਲ ਹੋ ਗਏ ਆਪਣੀ ਮਿਹਨਤ ਤਪੱਸਿਆ ਕਰਕੇ, ਉਹਨਾਂ ਨੇ ਕਹਿਣਾ ਜੀ ਅਸੀਂ ਕਿਹਾ ਸੀਗਾ। ਤੇ ਜੇ ਤੁਸੀਂ ਅਸਫਲ ਰਹਿ ਗਏ, ਉਹਨਾਂ ਨੇ ਕਹਿਣਾ ਇਹਨੇ ਤੇ ਆਪ ਹੀ ਕੀਤਾ। ਇਹ ਦੁਨੀਆ ਦੇ ਰੰਗ ਹੈ ਬਾਬਾ ਜੀ। ਰਾਹ ਪਾਉਣ ਵਾਲੇ ਚਾਹੇ ਵੱਡੇ ਹੈ ਤੁਹਾਡੇ, ਚਾਹੇ ਛੋਟੇ ਹੈ। ਜੇ ਤੁਸੀਂ ਕੁਛ ਸਫਲ ਹੋ ਗਏ ਤਾਂ ਉਹਨਾਂ ਨੇ ਕਹਿਣਾ ਵਾਹ ਵੀ ਵਾਹ, ਕਿਆ ਬਾਤ ਹੈ, ਇਹਨੂੰ ਅਸੀਂ ਰਾਹ ਪਾਇਆ ਸੀ। ਜੇ ਤੁਸੀਂ ਕੁਝ ਨਾ ਕਰ ਪਾਏ, ਉਹਨੇ ਕਹਿਣਾ ਇਹ ਤੇ ਹੈ ਹੀ ਇੱਦਾਂ ਦਾ ਸੀ। ਇਹ ਦੁਨੀਆ ਦਾ ਸੱਚ ਹੈ, ਚਾਹੇ ਕੋਈ ਵੀ ਹੋਵੇ ਆਪਣਾ, ਇਹ ਗੱਲ ਯਾਦ ਰੱਖਣਾ। ਔਰ ਇਨਸਾਨ ਦੀ ਜੋ ਇਹ ਆਤਮ ਮੂਲਿਆ ਹੈ, ਇਹ ਸਭ ਹੌਲੀ ਹੌਲੀ ਦੂਜਿਆਂ ਦੇ ਵਿਵਹਾਰ ਨਾਲ ਬਣਦੇ ਚਲੇ ਗਏ ਹੈ। ਹੁਣ ਵਕਤ ਹੈ ਪਹਿਲਾ ਕਦਮ ਚੁੱਕਣ ਦਾ। ਬਾਹਰ ਵੇਖਣਾ ਬੰਦ ਕਰੋ, ਆਪਣੇ ਅੰਦਰ ਨੂੰ ਸੁਣਨਾ ਸ਼ੁਰੂ ਕਰੋ। ਸਾਈਂ ਜੀ ਕਹਿੰਦੇ ਹੁੰਦੇ ਸੀ ਨਾ, ਆਵਾਜ਼ਾਂ ਆਉਂਦੀਆਂ ਜ਼ਰੂਰ ਹੈ ਪਰ ਸੁਣਦਾ ਕੋਈ ਕੋਈ ਹੈ, ਕਿਉਂਕਿ ਆਪ ਚੁੱਪ ਰਿਹਾ ਨਹੀਂ ਜਾਂਦਾ ਤੇ ਆਵਾਜ਼ਾਂ ਸੁਣਨ ਕਿੱਥੋਂ। ਤੁਹਾਡੇ ਅੰਦਰ ਇੱਕ ਆਵਾਜ਼ ਹੈ ਜੋ ਬਹੁਤ ਹਲਕੀ ਹੈ ਪਰ ਸੱਚੀ ਹੈ ਬਾਬਾ ਜੀ। ਉਹ ਡਰ, ਰੌਲਾ ਤੇ ਸ਼ੱਕ ਦੇ ਹੇਠਾਂ ਲੁਕੀ ਹੋਈ ਹੈ, ਪਰ ਜਦੋਂ ਤੁਸੀਂ ਮੌਨ ਹੁੰਦੇ ਹੋ, ਉਹ ਬੋਲਣ ਲੱਗਦੀ ਹੈ। ਦੂਜਾ ਕਦਮ ਹੈ ਇਹ ਸਮਝਣਾ ਕਿ ਤੁਹਾਡੇ ਵਿਚਾਰ ਸਿਰਫ ਵਿਚਾਰ ਨਹੀਂ, ਉਹ ਇੱਕ ਕੰਪਨ ਹੈ। ਹਰ ਵਿਚਾਰ, ਹਰ ਭਾਵਨਾ ਤੁਹਾਡੇ ਸਰੀਰ ਨੂੰ ਛੂੰਹਦੀ ਹੈ। ਵਿਗਿਆਨ ਵੀ ਮੰਨਦਾ ਹੈ ਕਿ ਤੁਹਾਡੇ ਵਿਚਾਰ ਤੁਹਾਡੀ ਜੈਵਿਕ ਬਣਤਰ ਨੂੰ ਪ੍ਰਭਾਵਿਤ ਕਰਦੇ ਨੇ। ਜਦੋਂ ਤੁਸੀਂ ਖੁਦ ਨੂੰ ਹੇਠਾਂ ਵੇਖਦੇ ਹੋ, ਤੁਹਾਡਾ ਸਰੀਰ ਸੁੰਗੜ ਜਾਂਦਾ ਹੈ, ਊਰਜਾ, ਐਨਰਜੀ ਰੁਕ ਜਾਂਦੀ ਹੈ। ਜਦੋਂ ਤੁਸੀਂ ਪਿਆਰ ਨਾਲ ਬੋਲਦੇ ਹੋ, ਤੁਹਾਡੀਆਂ ਕੋਸ਼ਿਕਾਵਾਂ ਜਿਹੜੀਆਂ ਨੇ ਉਹ ਖੁੱਲ੍ਹ ਜਾਂਦੀਆਂ ਨੇ, ਊਰਜਾ ਵਹਿੰਦੀ ਹੈ। ਤੀਜਾ ਕਦਮ ਹੈ ਆਪਣੇ ਸਰੀਰ ਨਾਲ ਉਸੇ ਤਰ੍ਹਾਂ ਗੱਲ ਕਰੋ ਜਿਵੇਂ ਕਿਸੇ ਪਿਆਰੇ ਮਿੱਤਰ ਨਾਲ ਕਰਦੇ ਹੋ ਬਾਬਾ ਜੀ। ਆਪਣੇ ਦਿਲ ਉੱਤੇ ਹੱਥ ਰੱਖੋ ਤੇ ਕਹੋ, ਮੈਂ ਜਾਗ ਗਿਆ ਹਾਂ, ਮੈਂ ਤਾਕਤਵਰ ਹਾਂ, ਮੇਰੇ ਅੰਦਰ ਸਭ ਕੁਝ ਹੈ ਜਿਸ ਦੀ ਮੈਨੂੰ ਲੋੜ ਹੈ। ਕਿਉਂਕਿ ਤੁਹਾਡਾ ਸਰੀਰ ਸਿਰਫ ਮਾਸ ਨਹੀਂ, ਉਹ ਇੱਕ ਮੰਦਰ ਹੈ ਬਾਬਾ ਜੀ, ਇੱਕ ਇਬਾਦਤਗਾਹ ਹੈ ਤੇ ਤੁਹਾਡੇ ਸ਼ਬਦ ਉਸ ਮੰਦਰ ਵਿੱਚ ਗੂੰਜਣ ਵਾਲੇ ਮੰਤਰ ਨੇ। ਇਹ ਕੋਈ ਮੋਟੀਵੇਸ਼ਨਲ ਲਾਈਨ ਨਹੀਂ ਹੈ, ਇਹ ਗੱਲ ਯਾਦ ਰੱਖਣਾ। ਇਹ ਇੱਕ ਜੈਵਿਕ ਸੱਚਾਈ ਹੈ, ਇੱਕ ਜਿਉਂਦੀ ਜਾਗਦਾ ਸੱਚ। ਤੁਹਾਡੇ ਵਿਚਾਰ, ਤੁਹਾਡੇ ਭਾਵ, ਤੁਹਾਡੇ ਕੰਪਨ ਇਹੀ ਮਿਲ ਕੇ ਤੁਹਾਡੀ ਕਿਸਮਤ ਦੀ ਨੀਂਹ ਰੱਖਦੇ ਨੇ। ਹੁਣ ਵਕਤ ਹੈ ਸਿਰਫ ਸੋਚਣ ਦਾ ਨਹੀਂ, ਮਹਿਸੂਸ ਕਰਨ ਦਾ। ਇਹ ਸਾਈਂ ਲੋਕਾਂ ਫਰਮਾਇਆ, ਇਹ ਨਾਥਾਂ ਯੋਗੀਆਂ ਫਰਮਾਇਆ ਕਿ ਤੁਹਾਡੇ ਭਾਵ, ਤੁਹਾਡੇ ਕੰਪਨ ਇਹ ਮਿਲ ਕੇ ਤੁਹਾਡੀ ਕਿਸਮਤ ਦੀ ਨੀਂਹ ਰੱਖ ਦਿੰਦੇ ਨੇ ਬਾਬਾ ਜੀ। ਹੁਣ ਵਕਤ ਹੈ ਕੇਵਲ ਸੋਚਣ ਦਾ ਨਹੀਂ, ਮਹਿਸੂਸ ਕਰਨ ਦਾ। ਹੁਣ ਅਸੀਂ ਸਿਰਫ ਗੱਲਾਂ ਨਹੀਂ ਕਰਾਂਗੇ, ਹੁਣ ਅਸੀਂ ਅਨੁਭਵ ਕਰਾਂਗੇ, ਕਿਉਂਕਿ ਅਸਲੀ ਜਾਗ੍ਰਿਤੀ ਕਿਤਾਬਾਂ ਤੋਂ ਨਹੀਂ ਆਉਂਦੀ, ਉਹ ਆਉਂਦੀ ਹੈ ਅਨੁਭਵ ਤੋਂ। ਇਸੇ ਲਈ ਕਬੀਰ ਸਾਹਿਬ ਸਤਿਗੁਰੂ ਮਹਾਰਾਜ ਉਹਨਾਂ ਨੇ ਫਰਮਾਇਆ ਕਿ ਅਨੁਭਵ ਗਿਆਨ ਸਭ ਸੇ ਉੱਤਮ।
ਸੋ ਸਿਰ ਤੋਂ ਨਹੀਂ, ਦਿਲ ਅਤੇ ਸਰੀਰ ਦੀ ਗਹਿਰਾਈ ਤੋਂ ਅਨੁਭਵ ਜੋ ਹੈ। ਤਾਂ ਇਸ ਪਲ ਚਾਹੇ ਤੁਸੀਂ ਜਿੱਥੇ ਕਿਤੇ ਵੀ ਹੋ, ਬਸ ਇੱਕ ਪਲ ਲਈ ਰੁਕ ਜਾਓ। ਜੇਕਰ ਪੋਸੀਬਲ ਹੈ ਤਾਂ ਆਪਣੀਆਂ ਅੱਖਾਂ ਬੰਦ ਕਰੋ ਤੇ ਆਪਣਾ ਸੱਜਾ ਹੱਥ ਆਪਣੇ ਦਿਲ ਉੱਤੇ ਰੱਖੋ। ਹੁਣ ਇੱਕ ਗਹਿਰਾ ਸਾਹ ਲਓ, ਨੱਕ ਤੋਂ ਹੌਲੀ ਹੌਲੀ ਅੰਦਰ ਤੇ ਮੂੰਹ ਤੋਂ ਹੌਲੀ ਹੌਲੀ ਬਾਹਰ। ਕੋਈ ਜਲਦਬਾਜ਼ੀ ਨਹੀਂ, ਕੋਈ ਕੋਸ਼ਿਸ਼ ਨਹੀਂ, ਸਿਰਫ ਸ਼ਾਂਤੀ। ਹੁਣ ਆਪਣੀ ਸਾਹ ਉੱਤੇ ਧਿਆਨ ਦਿਓ, ਹਰ ਸਾਹ ਨਾਲ ਮਹਿਸੂਸ ਕਰੋ ਕਿ ਤੁਸੀਂ ਆਪਣੇ ਅੰਦਰ ਹੋਰ ਗਹਿਰਾਈ ਵਿੱਚ ਉਤਰ ਰਹੇ ਹੋ, ਜਿਵੇਂ ਤੁਸੀਂ ਆਪਣੀ ਹੋਂਦ ਦੀਆਂ ਜੜ੍ਹਾਂ ਵੱਲ ਜਾ ਰਹੇ ਹੋ। ਹੁਣ ਆਪਣੇ ਆਪ ਨੂੰ ਤਿੰਨ ਵਾਕ ਕਹੋ, ਪਰ ਸਿਰਫ ਕਹਿਣਾ ਨਹੀਂ, ਉਹਨਾਂ ਨੂੰ ਮਹਿਸੂਸ ਵੀ ਕਰੋ। ਮੈਂ ਜਾਗ ਚੁੱਕਾ ਹਾਂ, ਮੇਰੇ ਅੰਦਰ ਉਹ ਸਭ ਹੈ ਜਿਸ ਦੀ ਮੈਨੂੰ ਲੋੜ ਹੈ। ਮੇਰਾ ਸਰਵੋੱਚ ਰੂਪ ਮੈਨੂੰ ਹੁਣੇ ਮਾਰਗਦਰਸ਼ਨ ਦੇ ਰਿਹਾ ਹੈ, ਰਾਹ ਦਿਖਾ ਰਿਹਾ ਹੈ। ਹਰ ਵਾਕ ਨੂੰ ਅੰਦਰ ਤੱਕ ਜਾਣ ਦਿਓ। ਐਦਾਂ ਮਹਿਸੂਸ ਕਰੋ ਜਿਵੇਂ ਇਹ ਸ਼ਬਦ ਸਿਰਫ ਬੋਲ ਨਹੀਂ ਰਹੇ, ਇਹ ਤੁਹਾਡੇ ਪੂਰੇ ਸਰੀਰ ਵਿੱਚ ਕੰਪਨ ਪੈਦਾ ਕਰ ਰਹੇ ਨੇ। ਹੁਣ ਕਲਪਨਾ ਕਰੋ, ਤੁਹਾਡੇ ਦਿਲ ਦੇ ਕੇਂਦਰ ਵਿੱਚ ਇੱਕ ਸੁਨਹਿਰੀ ਰੋਸ਼ਨੀ ਜਗ ਰਹੀ ਹੈ। ਹੌਲੀ ਹੌਲੀ ਉਹ ਰੋਸ਼ਨੀ ਫੈਲ ਰਹੀ ਹੈ ਤੁਹਾਡੇ ਛਾਤੀ ਤੋਂ ਮੋਢਿਆਂ ਤੱਕ, ਮੋਢਿਆਂ ਤੋਂ ਹੱਥਾਂ ਤੱਕ, ਪਿੱਠ ਤੋਂ ਰੀੜ੍ਹ ਦੀ ਹੱਡੀ ਤੱਕ ਤੇ ਫਿਰ ਪੂਰੇ ਸਰੀਰ ਵਿੱਚ। ਉਹ ਰੋਸ਼ਨੀ ਤੁਹਾਡੀ ਸਾਰੀ ਥਕਾਵਟ, ਤੁਹਾਡੇ ਸਾਰੇ ਡਰ, ਤੁਹਾਡੀਆਂ ਸਾਰੀਆਂ ਉਲਝਣਾਂ ਨੂੰ ਪਿਘਲਾ ਰਹੀ ਹੈ। ਤੁਹਾਡਾ ਸਰੀਰ ਹਲਕਾ ਹੋ ਰਿਹਾ ਹੈ, ਜਿਵੇਂ ਕੋਈ ਪੁਰਾਣਾ ਬੋਝ ਹੁਣੇ ਉਤਰ ਰਿਹਾ ਹੋਵੇ। ਹੁਣ ਇੱਕ ਪਲ ਲਈ ਕੁਝ ਵੀ ਨਾ ਸੋਚੋ, ਸਿਰਫ ਇਸ ਸ਼ਾਂਤੀ ਨੂੰ ਅਨੁਭਵ ਕਰੋ ਬਾਬਾ ਜੀ। ਇਹ ਪਲ ਛੋਟਾ ਹੋ ਸਕਦਾ ਹੈ, ਪਰ ਇਸ ਦੇ ਅੰਦਰ ਤੁਸੀਂ ਇੱਕ ਨਵੀਂ ਸ਼ੁਰੂਆਤ ਮਹਿਸੂਸ ਕਰ ਸਕਦੇ ਹੋ। ਜਦੋਂ ਤੁਸੀਂ ਤਿਆਰ ਹੋ, ਆਪਣੀਆਂ ਅੱਖਾਂ ਹੌਲੀ-ਹੌਲੀ ਖੋਲ੍ਹੋ ਅਤੇ ਵੇਖੋ ਕਿ ਤੁਹਾਡੇ ਅੰਦਰ ਕੁਝ ਬਦਲ ਗਿਆ। ਸ਼ਾਇਦ ਹਲਕਾਪਨ, ਸ਼ਾਇਦ ਗਹਿਰਾਈ ਜਾਂ ਬਸ ਇੱਕ ਸੂਖਮ ਕੰਪਨ ਜੋ ਕਹਿ ਰਿਹਾ ਹੈ, ਮੈਂ ਵਾਪਸ ਆ ਗਿਆ ਹਾਂ, ਮੈਂ ਵਾਪਸ ਆ ਗਿਆ ਹਾਂ ਆਪਣੇ ਕੋਲ। ਜੋ ਤੁਸੀਂ ਹੁਣੇ ਅਨੁਭਵ ਕੀਤਾ, ਉਹ ਕੋਈ ਕਲਪਨਾ ਨਹੀਂ ਸੀ, ਉਹ ਸੀ ਤੁਹਾਡੇ ਅੰਦਰ ਦੇ ਊਰਜਾ ਕੇਂਦਰ ਦਾ ਰੀਸੈਟ ਬਾਬਾ ਜੀ। ਜਦੋਂ ਤੁਸੀਂ ਆਪਣੇ ਸਰੀਰ ਨੂੰ ਸ਼ਾਂਤੀ ਦੀ ਲਹਿ ਵਿੱਚ ਲੈ ਕੇ ਆਉਂਦੇ ਹੋ, ਜਦੋਂ ਤੁਸੀਂ ਆਪਣੀਆਂ ਸਾਹਾਂ ਨਾਲ ਸੰਵਾਦ ਕਰਦੇ ਹੋ, ਤਾਂ ਤੁਹਾਡਾ ਪੂਰਾ ਨਰਵਸ ਸਿਸਟਮ ਅੰਦਰੋਂ ਸੰਤੁਲਿਤ ਤੇ ਸਮਨਵਿਤ ਹੋ ਜਾਂਦਾ ਹੈ। ਵਿਗਿਆਨ ਵੀ ਹੁਣ ਇਹ ਮੰਨ ਚੁੱਕਾ ਬਾਬਾ ਜੀ ਕਿ ਦਿਲ ਤੇ ਦਿਮਾਗ ਦੇ ਵਿਚਕਾਰ ਜਦੋਂ ਸੁਮੇਲ ਯਾਨੀ ਕਿ ਕੋਹਰੈਂਸ ਬਣਦਾ ਹੈ, ਤਾਂ ਚੇਤਨਾ ਦੀ ਤਾਕਤ ਕਈ ਗੁਣਾ ਵੱਧ ਜਾਂਦੀ ਹੈ। ਜਦੋਂ ਦਿਮਾਗ ਤੇ ਦਿਲ ਇੱਕ ਹੋ ਜਾਏ ਬਾਬਾ ਜੀ, ਜਰਾ ਸਮਝਣਾ, ਇਹੀ ਫਕੀਰਾਂ ਫਰਮਾਇਆ ਕਿ ਜਦ ਤੇਰਾ ਦਿਮਾਗ ਤੇ ਦਿਲ ਉਹਦੀ ਰਜ਼ਾ ਵਿੱਚ ਰਾਜ਼ੀ ਹੋ ਜਾਵੇ, ਉਹਦੇ ਨਾਮ ਦੇ ਵਿੱਚ ਹੋ ਜਾਵੇ, ਤਾਂ ਤੇਰੀਆਂ ਤਾਕਤਾਂ ਆਪਣੇ ਆਪ ਵੱਧ ਜਾਂਦੀਆਂ ਹੈ। ਇਹੀ ਇਹ ਕਹਿ ਰਿਹਾ, ਵਿਗਿਆਨ ਕਹਿ ਰਿਹਾ ਹੈ ਕਿ ਜਦੋਂ ਕੋਹਰੈਂਸ ਬਣਦਾ ਹੈ ਤਾਂ ਚੇਤਨਾ ਦੀ ਤਾਕਤ ਕਈ ਗੁਣਾ ਵੱਧ ਜਾਂਦੀ ਹੈ ਤੇ ਉੱਥੋਂ ਹੀ ਤਾਂ ਸ਼ੁਰੂ ਹੁੰਦਾ ਹੈ ਟਰਾਂਸਫੋਰਮੇਸ਼ਨ ਦੀ ਅਸਲੀ ਪ੍ਰਕਿਰਿਆ ਬਾਬਾ ਜੀ। ਟਰਾਂਸਫੋਰਮੇਸ਼ਨ ਕੀ? ਬਦਲਾਵ ਦੀ ਅਸਲੀ ਪ੍ਰਕਿਰਿਆ। ਤੁਸੀਂ ਹੁਣ ਤੱਕ ਸ਼ਾਇਦ ਸੋਚਦੇ ਸੀ ਕਿ ਮੈਂ ਹਾਲਾਤਾਂ ਦਾ ਸ਼ਿਕਾਰ ਹਾਂ, ਪਰ ਹੁਣ ਸਮਝ ਵਿੱਚ ਆ ਗਿਆ ਹੋਵੇਗਾ ਕਿ ਤੁਸੀਂ ਹੀ ਹੋ ਆਪਣੇ ਅਨੁਭਵਾਂ ਦੇ ਨਿਰਮਾਤਾ ਬਾਬਾ ਜੀ, ਤੁਸੀਂ ਨਿਰਮਾਣ ਕਰਤਾ। ਹਰ ਸਵੇਰ ਜਦੋਂ ਦੁਨੀਆ ਫਿਰ ਉਸੇ ਭੱਜ ਦੌੜ ਵਿੱਚ ਲੱਗੀ ਹੋਵੇਗੀ, ਤੁਸੀਂ ਆਪਣੇ ਅੰਦਰ ਦੀ ਸਥਿਰਤਾ ਤੋਂ ਕੁਝ ਹੋਰ ਹੀ ਦੇਖੋਗੇ। ਇੱਕ ਨਵੀਂ ਸਪਸ਼ਟਤਾ, ਇੱਕ ਨਵੀਂ ਤਾਕਤ, ਇੱਕ ਨਵਾਂ ਕੰਪਨ। ਤੇ ਹੁਣ ਇਹ ਕੋਈ ਅਭਿਆਸ ਨਹੀਂ ਰਹਿ ਗਿਆ, ਹੁਣ ਇਹ ਬਣ ਗਿਆ ਤੁਹਾਡੀ ਅਸਲੀ ਸਥਿਤੀ। ਜਦੋਂ ਤੁਸੀਂ ਹਰ ਦਿਨ ਦੋ ਮਿੰਟ ਵੀ ਇਸ ਊਰਜਾ ਵਿੱਚ ਟਿਕਦੇ ਹੋ, ਜੋ ਅਸੀਂ ਕਰਵਾਇਆ ਹੈ ਉਹ ਕਰਦੇ ਹੋ, ਤਾਂ ਹੌਲੀ ਹੌਲੀ ਤੁਹਾਡਾ ਕੰਪਨ ਤੁਹਾਡੀਆਂ ਹੱਡੀਆਂ, ਤੁਹਾਡੀ ਸੋਚ, ਤੁਹਾਡੇ ਫੈਸਲਿਆਂ ਤੇ ਰਿਸ਼ਤਿਆਂ ਦੇ ਵਿੱਚ ਉਤਰਨ ਲੱਗਦੀ ਹੈ ਉਹ ਐਨਰਜੀ ਬਾਬਾ ਜੀ। ਇਹਦਾ ਮਤਲਬ ਇਹ ਨਹੀਂ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਨਹੀਂ ਹੋਣਗੀਆਂ, ਪਰ ਹੁਣ ਤੁਸੀਂ ਉਹਨਾਂ ਨਾਲ ਟਕਰਾਓਗੇ ਨਹੀਂ। ਤੁਸੀਂ ਉਹਨਾਂ ਨੂੰ ਦੇਖੋਗੇ, ਸਮਝੋਗੇ ਤੇ ਪਾਰ ਕਰੋਗੇ। ਤੁਸੀਂ ਹੁਣ ਭੀੜ ਵਿੱਚ ਗਵਾਚੇ ਨਹੀਂ ਹੋ, ਤੁਸੀਂ ਹੁਣ ਆਪਣੀ ਅੰਦਰੂਨੀ ਤਾਕਤ ਵਿੱਚ ਸਥਿਰ ਹੋ ਚੁੱਕੇ ਹੋ। ਹੁਣ ਤੁਸੀਂ ਕਹਿ ਸਕਦੇ ਹੋ, ਮੈਂ ਊਰਜਾ ਹਾਂ, ਮੈਂ ਜਾਗ ਚੁੱਕਾ ਹਾਂ। ਤੇ ਇਸ ਬੋਧ ਤੋਂ ਹਰ ਦਿਨ ਇੱਕ ਨਵੀਂ ਸ੍ਰਿਸ਼ਟੀ ਸ਼ੁਰੂ ਹੁੰਦੀ ਹੈ। ਜੇਕਰ ਇਸ ਛੋਟੇ ਜਿਹੇ ਅਨੁਭਵ ਨੇ ਤੁਹਾਡੇ ਅੰਦਰ ਕੁਝ ਵੀ ਹਿਲਾਇਆ ਹੋਵੇ, ਇੱਕ ਹਲਕਾ ਕੰਪਨ, ਇੱਕ ਗਹਿਰਾਈ ਜਾਂ ਇੱਕ ਸੱਚਾਈ, ਤਾਂ ਹੇਠਾਂ ਕਮੈਂਟ ਵਿੱਚ ਬਸ ਤਿੰਨ ਸ਼ਬਦ ਜ਼ਰੂਰ ਲਿਖੋ ਕਿ I am awake, I am awake, ਮੈਂ ਜਾਗ ਗਿਆ ਹਾਂ। ਇਹ ਸਿਰਫ ਸ਼ਬਦ ਨਹੀਂ ਹੋਣਗੇ ਬਾਬਾ ਜੀ, ਇਹ ਬ੍ਰਹਮੰਡ ਨੂੰ ਭੇਜਿਆ ਗਿਆ ਇੱਕ ਸ਼ਕਤੀਸ਼ਾਲੀ ਸੰਕੇਤ ਹੋਵੇਗਾ ਕਿ ਹੁਣ ਤੁਸੀਂ ਯਾਦ ਕਰ ਰਹੇ ਹੋ ਉਸ ਬ੍ਰਹਮੰਡ ਨੂੰ ਜੋ ਪਹਿਲਾਂ ਹੀ ਅੰਦਰ ਬੈਠਾ ਹੈ। ਹੁਣ ਤੁਸੀਂ ਜੁੜ ਚੁੱਕੇ ਹੋ ਉਹਦੇ ਨਾਲ। ਤੇ ਜੇਕਰ ਤੁਹਾਡਾ ਦਿਲ ਕਹਿੰਦਾ ਹੈ ਕਿ ਮੈਨੂੰ ਇਹੋ ਜਿਹੀ ਊਰਜਾ, ਇਹੋ ਜਿਹਾ ਗਿਆਨ ਤੇ ਇਹੋ ਜਿਹੀ ਚੇਤਨਾ ਹਰ ਦਿਨ ਚਾਹੀਦੀ ਹੈ, ਤਾਂ ਬਾਬਾ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਕਿਉਂਕਿ ਜੇ ਇਹੋ ਜਿਹਾ ਨਜ਼ਾਰਾ ਚਾਹੀਦਾ ਤਾਂ ਫਿਰ ਇਹ ਇੱਕ ਸ਼ੀਸ਼ਾ ਹੀ ਹੈ ਜਿਸ ਵਿੱਚ ਤੁਸੀਂ ਖੁਦ ਨੂੰ ਪਹਿਚਾਣਦੇ ਹੋ ਬਾਬਾ ਜੀ। ਜ਼ਰਾ ਗੌਰ ਕਰਨਾ। ਔਰ ਸਾਡੇ ਇਹ ਜੋ ਯਾਤਰਾਵਾਂ ਆਪਾਂ ਕਰ ਰਹੇ ਹਾਂ ਰੋਜ਼, ਇਹਨਾਂ ਨਾਲ ਰੋਸ਼ਨੀ ਹੋ ਸਕਦਾ ਤੁਹਾਡੇ ਅੰਦਰ ਇੱਕ ਰੋਸ਼ਨੀ ਪੈਦਾ ਹੋ ਜਾਵੇ, ਤੁਹਾਨੂੰ ਇੱਕ ਸੱਚਾ ਰਾਹ ਮਿਲ ਜਾਵੇ ਬਾਬਾ ਜੀ। ਔਰ ਜੇ ਕਿਸੇ ਇੱਕ ਨੂੰ ਵੀ ਉਹ ਨਜ਼ਾਰਾ ਹਾਸਲ ਹੋਇਆ ਤਾਂ ਫਿਰ ਸਫਲਤਾ ਮਿਲ ਜਾਂਦੀ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੇ ਆਪ ਨੂੰ ਪਛਾਣੋ। ਇਹੀ ਫਕੀਰਾਂ ਦਾ ਕਹਿਣਾ ਹੈ, ਇਹੀ ਯੋਗੀਆਂ ਦਾ ਕਹਿਣਾ ਹੈ, ਇਹੀ ਸੰਤਾਂ ਮਹਾਤਮਾ ਦਾ ਕਹਿਣਾ ਹੈ। ਆਪਣੀਆਂ ਦੁਆਵਾਂ 'ਚ ਯਾਦ ਰੱਖੋ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ।
ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ।